ਇਥੇ ਖੇਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜੀਟ ਜਿਹਦੇ ਦੁਕਾਨ ਤੇ ਰੇਡ ਕੀਤੀ ਗਈ ਸੀ ਕਿ ਆਪਣੇ ਡਰੱਗ ਇਨਸਪੈਕਟਰ ਸਾਹਿਬ ਨਾਲ ਲੈ ਕੇ ਤੇ ਉਥੇ ਪ੍ਰੀ ਗਬਲ ਬਲਿੰਗ ਜਿਹੜੇ ਕੈਪਸੂਲਸ ਹੈਗੇ ਆ ਉਹ ਉਹਦੇ ਸੇਲ ਆਊਟ ਕਰਦਾ ਸੀਗਾ ਜਿਹਦੇ ਤੇ ਫਿਰ ਡਰੱਗ ਇਨਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਨਸਲ ਹੋ ਗਿਆ ਅੱਜ ਅਸੀਂ ਉਹਦੇ ਲਾਇਸੈਂਸ ਉਥੇ ਉਹਨਾਂ ਦੇ ਚਿਪਕਾਤਾ ਹੈ ਹੂੰ ਉਹ ਉਸ ਉਹਦੇ ਤਹਿਤ ਇਹ ਜਿਹੜਾ ਖੈਰਾ ਮੈਡੀਕਲ ਸਟੋਰ ਹੈ ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ ਜਿਹਨੂੰ ਹਟਾਇਆ ਕਰ ਦੁੱਤੀ ਹੈ ਕਿ ਇਹਨੂੰ ਉੱਥੋਂ ਖਤਮ ਕਰ ਦੋ ਇਹ ਸਾਰਾ ਆਪਣੇ ਬੋਰਡ ਬਾਹਰ ਧਾਰ ਦੋ ਕੰਮ ਨਹੀਂ ਲੱਗਦਾ ਜਾਂ ਉਹ ਰਿਮੂਵ ਨਹੀਂ ਕਰਦਾ ਹਾਂਜੀ ਨਹੀਂ ਫਿਰ ਉਹਦੇ ਲਈ ਵੀ ਕਾਨੂੰਨ ਹੈਗਾ ਜੀ ਫਿਰ ਡਰੱਗ ਇਨਸਪੈਕਟਰ ਨੂੰ ਨਾਲ ਲਿਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਦੁਬਾਰਾ ਹੋਵੇ ਦੁਬਾਰਾ ਸ਼ੀਲ ਜੀ ਰਤਨ ਮੈਡੀਕਲ ਸਟੋਰ ਹੈਗਾ ਜੀ ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ ਉਥੇ ਅ ਅੱਜ ਤੋਂ ਕੁਝ ਦਿਨ ਪਹਿਲਾਂ ਉਥੇ ਰੇਡ ਕੀਤੀ ਗਈ ਸੀਗੀ ਡਰਗ ਇਨਸਪੈਕਟਰ ਨੂੰ ਨਾਂ ਲੈ ਕੇ ਪਰ ਉਥੇ ਹੀ ਉਹ ਬੰਦਾ ਅਸ਼wini ਕੁਮਾਰ ਸੀਗਾ ਉਹਦਾ ਓਨਰ ਤੇ ਉਹਦੀ ਵਾਈਫ ਦੇ ਨਾਂ ਤੇ ਡਰਗ ਲਾਇਸੈਂਸ ਹੈਗਾ ਉਹਨੇ ਉਥੇ ਅ ਫੀਮ ਵੀ ਵੇਚ ਰਿਆ ਸੀ 10000 ਰੁਪਏ ਦੀ ਕਿਸੇ ਨੂੰ ਉਹਨੇ ਫੀਮ ਵੇਚੀ ਸੀ ਜੋ ਦੋਨੇ ਜਣੇ ਅਸੀਂ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਜੀ ਇਸ ਟਾਈਮ ਜਿਹੜਾ ਅਸ਼ੋਨੀ ਕੁਮਾਰ ਹੈ ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਲਿਖ ਕੇ ਭੇਜਿਆ ਸੀ ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਆ ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਨਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਸੀਲ ਕਰ ਦਿੱਤਾ ਹੈ ਕਿਉਂਕਿ ਉਹਨਾਂ ਤੇ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਆ ਬੰਦਾ ਵੀ ਅੰਦਰ ਹੈਗਾ ਵੀ ਉਤੋਂ ਉਹਨਾਂ ਤੇ ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀਗੇਬੈਬਲਿਨ ਦੇ ਵੀ ਕੈਪਸੂਲਜ਼ ਉਹਦੇ ਕੋਲ ਉਸ ਟੈਂਪ ਤੇ ਫੜੇ ਗਏ ਸੀ ਇਸ ਲਈ ਉਹ ਵੀ ਅੱਜ ਅਸੀਂ ਸੀਲ ਕੀਤਾ ਇਸ ਤੋਂ ਇਲਾਵਾ ਜੀ ਕੱਲ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ ਇੱਕ ਤਾਂ ਪਾਰਸ ਮੈਡੀਕਲ ਸਟੋਰ ਹੈ ਅਲੀਵਾਲ ਇਹ ਥਾਣਾ ਕਣੀਏ ਕੇ ਬੰਗਰ ਦੇ ਅੰਡਰ ਆਂਦਾ ਹੈ ਉੱਥੋਂ ਵੀ ਅਸੀਂ 500 ਪ੍ਰੀਗੇਬੈਬਲਿਨ ਦੇ ਜਿਹੜੇ ਕੈਪਸੂਲ ਤੇ 48 50 ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲਸ ਉਥੇ ਡਰੱਗ ਇਨਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡਾਲ ਜਿਹੜਾ ਹੈਂਡੀ ਪੀਐਸ ਦੀ ਜੱਜ ਆਂਦਾ ਇਸ ਲਈ ਉਹਨਾਂ ਦੇ ਖਿਲਾਫ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਕੀਤਾ ਹੈ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਹੈ ਜੀ ਜਿਸ ਸਮੇਂ ਉਹ ਸਭ ਅਕਸ਼ਰ ਨਹੀਂ ਹੈ ਜੰਦਾ ਸੀ ਕਿ ਚਲੋ ਇਹੋ ਜੇ ਮਾਮਲੇ ਸਾਹਮਣੇ ਆਦੇ ਮੈਡੀਕਲ ਸਟੋਰਾਂ ਦੇ ਤਾਂ ਕੁਝ ਸਮਾਂ ਤੋਂ ਉਹ ਹੌਲ ਹੋ ਜਾਂਦੇ ਪਰ ਉਹ ਫਿਰ ਕੰਟੀਨਿਊ ਹੋ ਜਾਂਦੇ ਹੁਣ ਜਿਸ ਦਾ ਤੁਸੀਂ ਕੈਨਸਲ ਕਰਵਾ ਰਹੇ ਹੋ ਲਾਇਸੈਂਸ ਇਹਨਾਂ ਨੇ ਕਿੰਨੀ ਠੱਲ ਪੈ ਗਈ ਜਿਹੜੇ ਬਾਕੀ ਲੱਗਦਾ ਹੈ ਇਹਨਾਂ ਨਾਲ ਜੀ ਬਹੁਤ ਜ਼ਿਆਦਾ ਠੱਲ ਪੈ ਗਈ ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ ਕਿਲਾ ਲਾਲ ਸਿੰਘ ਤਰਨਦੀਪ ਮੈਡੀਕਲ ਕੇਅਰ ਸੈਂਟਰ ਉਹਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ ਜਦੋਂ ਕਿ ਉਹਦੇ ਕੋਲ ਕੋਈ ਡਿਗਰੀ ਨਹੀਂ ਕੋਈ ਉਹਦੇ ਕੋਲ ਲਾਇਸੈਂਸ ਨਹੀਂ ਉਹ ਇਸ ਤਰ੍ਹਾਂ ਖੋਲ ਕੇ ਤੇ ਉੱਥੇ ਵੇਚ ਰਿਹਾ ਸੀ ਤੇ ਕੱਲ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਫਰੀ ਗਾਬਬਲਨ اور ਦੋ ਲਾਈਟਰ ਦੋ ਪੰਨੀਆਂ ਯਾਨੀ ਕਿ ਉਹ ਅੰਦਰ ਬਿਠਾਇਆ ਹੀ ਮਤਲਬ ਜਿਹੜਾ ਵੀ ਕੋਈ ਕਸਟਮਰ ਉੱਥੇ ਹੀ ਪਿਆਈ ਜਾ ਰਿਆ ਸੀ ਉੱਥੇ ਹੀ ਸਾਰਾ ਕੁਝ ਇਹ ਕਰ ਰਿਆ ਸੀ ਅਸੀਂ ਉਹਦੇ ਤੇ ਵੀ ਕੇਸ ਕਲਰ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਜਬਰ ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ ਉਸੇ ਕਰ ਉਹ ਵੀ ਜੀ ਤੇ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਹੀਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇਧਰ ਕਾਦੀਆਂ ਇਲਾਕੇ ਦੇ ਵਿੱਚੋਂ ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨਾਮਿਨੇਟ ਹੋ ਉਹਦੇ 'ਚ ਹੋਏ ਆ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਜਿਵੇਂ ਮਾਨਯੋਗ ਸਾਡੇ ਸੀਐਮ ਸਾਹਿਬ ਤੇ ਗੌਰਵ ਯਾਦਵ ਸਾਡੇ ਡੀਜੀਪੀ ਪੰਜਾਬ ਆਈਪੀਐਸ ਤੇ ਸੁਹੇਲ ਕਾਸਮੀਰ ਆਈਪੀਐਸ ਐਸਐਸਪੀ ਬਟਾਲਾ ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਹੁਣ ਡਰੱਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਹਾਂ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਦੱਸ ਰਹੇ ਔਰ ਇਹਦੀ ਕਮਾਈ ਕਰ ਰਹੇ ਆ ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਦੇ ਇੱਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਲਾਇਸੈਂਸ ਕੈਨਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਮੈਡੀਕਲ ਸਟੋਰ ਤੇ ਹੈਗੇ ਆ ਜੇ ਉਹ ਇਸ ਤਰੀਕੇ ਦਾ ਕੋਈ ਵੀ ਕਰਾਇਮ ਕਰ ਰਹੇ ਆ ਤੇ ਉਹ ਆਵਾਜ਼ ਆਜਣ ਅਦਰਵਾਈਜ਼ ਉਹਨਾਂ ਤੇ ਵੰਦੀ ਕਾਨੂੰਨੀ ਕਾਰਵਾਈ ਮੁਤਾਬਕ ਕਾਰਵਾਈ ਹੋਈ